ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਦੇ ਜਵਾਕ ਬਹੁਤ ਜ਼ਿਆਦਾ ਤੇਜ਼ ਹੋ ਚੁੱਕੇ ਨੇ। ਇਹਨਾਂ ਨੂੰ ਪਤਾ ਨਹੀਂ ਕਿੱਥੋਂ ਇੰਨੀਆਂ ਗੱਲਾਂ ਆਉਂਦੀਆਂ ਨੇ। ਕੁਝ ਜਵਾਕ ਤਾਂ ਐਸੀਆਂ ਗੱਲਾਂ ਕਰਦੇ ਨੇ ਕਿ ਸਾਹਮਣੇ ਵਾਲਿਆਂ ਦੀ ਬੋਲਤੀ ਹੀ ਬੰਦ ਹੋ ਜਾਂਦੀ ਹੈ। ਤੇ ਹੁਣ ਉਸੇ ਤਰ੍ਹਾਂ ਦੀ ਇੱਕ ਆਹ ਮੁੰਡੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਮੁੰਡਾ ਆਪਣੀ ਮਾਂ ਦੇ ਕੋਲ ਜਾ ਕੇ ਆਪਣੀ ਮਾਸੀ ਦੀਆਂ ਕੁਝ ਐਸੀਆਂ ਗੱਲਾਂ ਦੱਸਦਾ ਹੈ ਕਿ ਜਿਸ ਨੂੰ ਸੁਣ ਕੇ ਤੁਹਾਡਾ ਵੀ ਹਾਸਾ ਨਹੀਂ ਰੁਕਣਾ ਤੇ ਮਾਂ ਦੀ ਵੀ ਬੋਲਤੀ ਬੰਦ ਹੋ ਜਾਂਦੀ ਹੈ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ।
ਮਾਤਾ, ਮਾਸੀ ਦਾ ਸਟੇਟਸ ਵੇਖਿਆ ਈ ਓ? ਵਾਲ ਸਟ੍ਰੇਟ ਕਰਾ ਲਏ ਅਗਲੀ ਨੇ। ਤੁਹਾਡੇ ਵਾਲ ਇਦਾਂ ਲੱਗਦੇ ਜਿਵੇਂ ਝਾੜੂ ਤੇ ਟਾਹਣੀ ਡੁੱਲੀ ਹੁੰਦੀ ਆ।
ਪੁੱਤ, ਤੇਰੀ ਮਾਸੀ ਕੋਲ ਪੈਸੇ ਪਤਾ ਨਹੀਂ ਕਿੱਥੋਂ ਆਉਣ ਡੇ ਅੱਜ ਕੱਲ।
ਤੇ ਹੋਰ ਸੁਣ ਲੈ ਮਾਤਾ, ਪਿਛਲੇ ਮਹੀਨੇ ਉਹਨਾਂ ਨੇ ਆਈਫੋਨ 15 ਲਿਆ ਵਾ। ਤੁਹਾਡਾ ਫੋਨ ਤੇ ਉਦੋਂ ਦਾ ਵਾ ਜਦੋਂ ਬੱਸਾਂ ਵੀ ਕੋਲੇ ਤੇ ਚੱਲਦੀਆਂ ਹੁੰਦੀਆਂ ਸੀ।
ਤੈਨੂੰ ਦੱਸਿਆ ਤੇ ਹੈਗਾ ਵਾ, ਮਾਸੀ ਤੇਰੀ ਘਰੇ ਬਹਿ ਕੇ ਪੈਸੇ ਕਮਾਉਂਦੀ ਆ, ਕੋਈ ਕੰਮ ਕਰਦੀ ਆ। ਮੈਨੂੰ ਵੀ।